ਹਾਂ ਵੀ ਕੌਣ ਆ?
ਲੈ ਅਮਲੀ ਆਂਗਾ।
ਉਹ ਆ ਹੋਇਆ ਅਮਲੀਆ, ਕਿੰਨੇ ਟਾਈਮ ਆ ਗਿਆ? ਹੋਰ ਕਿਵੇਂ?
ਸਤਿ ਸ੍ਰੀ ਅਕਾਲ ਤਾਇਆ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਠੀਕ ਆ, ਬਹਿ ਜਾ, ਆ ਜਾ।
ਹਾਂ ਵਧੀਆ, ਤੁਸੀਂ ਦੱਸੋ? ਹੋਰ ਘਰੇ ਠੀਕ ਠਾਕ ਨੇ?
ਆਪਣੇ ਤਾਂ ਸਾਰੇ ਠੀਕ ਨੇ, ਤੂੰ ਦੱਸ ਕਿਵੇਂ ਆ?
ਕਿਵੇਂ ਕੀ ਕਹਿੰਦੇ ਨੇ ਖਬਰਾਂ ਖਬਰਾਂ
ਖਬਰਾਂ ਨੇ ਕੀ ਕਹਿਣਾ ਅਮਲੀਆ,
ਸੁਣਾ ਦੇ ਸਾਨੂੰ ਵੀ ਕੋਈ ਨਵੀਂ ਤਾਜ਼ੀ।
ਓਏ ਕੋਈ ਗਰੀਬ ਦੇ ਹੱਕ ਦੱਬੀ ਜਾਂਦਾ, ਕੋਈ ਕੁੜੀ ਹੈ ਬਲੀ ਚੜ ਗਈ ਦਾਜ ਦੀ।
ਉਹ ਤੂੰ ਤਾਂ ਹੋਰੇ ਗੱਲਾਂ ਜਿਹੀਆਂ ਲੈ ਕੇ ਬਹਿ ਗਿਆ।
ਹੋਰ ਇਹਦੇ ਵਿੱਚ ਆਉਣਾ ਕੀ ਆ ਹੋਰ?
ਉਹ ਚੱਲ ਇਹ ਤਾਂ ਠੀਕ ਹੈ, ਮੈਂ ਤੈਨੂੰ ਰਿਸ਼ਤੇ ਬਾਰੇ ਕਿਹਾ ਸੀ ਕੱਲ੍ਹ।
ਅਸ ਕੱਲ ਜਿਹੜਾ ਉਹ ਸਰਦਾਰਾਂ ਦੇ ਕਹਿੰਦਾ ਸੀ ਤੂੰ ਕੀ?
ਹਾਂ ਹਾਂ ਹਾਂ, ਉਹਨਾਂ ਤੋਂ ਮੈਂ ਕੱਲ ਟਾਈਮ ਲਿਆ ਗਿਆ, ਮੈਂ ਕਿਹਾ ਚੱਲ।
ਹਾਂ ਹਾਂ, ਚੱਲ ਫਿਰ ਹੋਰ ਆਪਾਂ ਦੇਰੀ ਕਾਹਤੋਂ ਲਾਉਣੀ ਹੈ?
ਹੋਰ ਹੋਰ
ਹੋਰ ਚੱਲ ਚੱਲਦੇ
ਖੜਾ ਲੈ ਅੰਦਰ, ਮੈਂ ਖੋਲ ਦਿੰਦਾ।
ਇੱਥੇ ਹੀ ਲਾ ਦਨੇ ਯਾਰ ਅਮਲੀ ਹੈ।
ਬਸ ਅੰਦਰ ਲਾਵਾਂਗੇ, ਹਾਂ ਆਪਣਾ ਘਰ ਹੈਗਾ, ਆ ਜਾਓ।
ਵਧੀਆ ਜੀ ਗੱਲਬਾਤ। ਬਸ ਮੁੰਡੇ ਨੂੰ ਕੈਨੇਡਾ ਭੇਜ ਦੇਣਾ ਜੀ, ਕੋਈ ਚੱਕਰ ਨਹੀਂ। ਕੋਈ ਹੋਰ ਵੀ ਕੇਸ ਹੋਇਆ ਆਪਾਂ ਭੇਜ ਦਾਂਗੇ, ਕਿਸੇ ਵੀ ਦੇਸ਼ ਦੇ ਵਿੱਚ ਭੇਜਣਾ ਹੋਵੇ। ਆਹ ਲੱਖਾਂ ਦੀਆਂ ਗੱਲਾਂ ਨੇ ਜੀ, ਬਹਿ ਕੇ ਹੁੰਦੀਆਂ ਨੇ, ਐਸੇ ਲੋਕ ਤਾਂ ਹੁੰਦੀਆਂ ਨਹੀਂ ਕੋਈ ਆਪਾਂ ਬਿਨਾਂ ਗੱਲ ਤੋਂ।
ਹਾਂ ਕਿੰਨੇ ਕੋਠੀਆਂ ਪਾਈਆਂ ਹੋਈਆਂ ਨੇ, ਵਧੀਆ। ਕਹਿੰਦੇ ਕਹੋ ਦੇ ਸਰਦਾਰ ਨੇ ਇਹ ਪਿੰਡ ਚੋਂ ਫੁੱਲ ਚੜਾਈ ਆ। ਮੱਖਾਂ ਤੁਸੀਂ ਛੱਡ ਦਿਓ ਗੱਲ।
ਹਾਂ ਵੀ ਬਹਿ ਕੇ ਗੱਲ।
ਉਹ ਸਰਦਾਰ ਜੀ, ਉਹ ਚਲੋ ਆ ਜਾਓ। ਸਤਿ ਸ਼੍ਰੀ ਅਕਾਲ ਸਰਦਾਰ ਸਾਹਿਬ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ ਵਧੀਆ ਜੀ? ਠੀਕ ਹੈ। ਹੋਰ ਅਮਲੀਆ ਕੀ ਹਾਲ ਚਾਲ?
ਠੀਕ ਹੈ ਠੀਕ ਹੈ, ਤੁਸੀਂ ਦੱਸੋ ਜੀ।
ਬਸ ਸਭ ਠੀਕ ਆ, ਰੱਬ ਦੀ ਕਿਰਪਾ ਹੈ। ਆਓ ਬੈਠੋ ਜੀ। ਆ ਤੂੰ ਸੈਂਟਰ 'ਚ ਬੈਠ। ਵਿਚੋਲਾ ਤਾਂ ਫਿਰ ਵਿਚਾਲੀ ਚੰਗਾ ਲੱਗਦਾ ਗਾ।
ਚਲੋ ਇੰਨਾ ਮਾਨ ਨਾ ਬਖਸ਼ਿਆ ਕਰੋ ਜੀ ਤੁਸੀਂ ਮੈਨੂੰ।
ਨਾ ਨਾ, ਮਾਣ ਅਸੀਂ ਬਖਸ਼ਣ ਵਾਲੇ ਕੌਣ ਹੁੰਨੇ ਆ? ਮਾਣ ਤਾਂ ਰੱਬ ਬਖਸ਼ਦਾ ਗਾ, ਜਿਹਨੂੰ ਵੀ ਬਖਸ਼ਦਾ।
ਬਸ ਉਹ ਰੱਬ ਦੇ ਆਸਰੇ ਹੀ ਸਾਰਾ ਕੁਝ, ਹੋਰ ਤਾਂ ਕੀ ਹੈ।
ਹਾਂਜੀ ਹਾਂ। ਹੋਰ ਦੱਸੋ ਕਿਵੇਂ ਰਿਹਾ ਸਫ਼ਰ? ਸਫ਼ਰ?
ਵਧੀਆ ਰਿਹਾ ਜੀ। ਬਸ ਅਮਲੀ ਨੇ ਦੱਸ ਪਾਈ ਸੀ ਵੀ ਆਪਣੇ ਮੁੰਡਾ ਗਾ।
ਹਾਂ ਹਾਂ ਹਾਂ, ਅਮਲੀ ਕਾਫੀ ਦਿਨਾਂ ਦੀ ਗੱਲ ਚਲਾਉਂਦਾ ਪਿਆ ਸੀਗਾ ਤੇ ਆਪਣੀ ਦੱਸਿਆ ਦੀ ਗੁੱਡੀ ਬਾਰੇ।
ਹੂੰ ਤੇ ਅੱਜ ਫਿਰ ਸਰਦਾਰ ਜੀ ਮੁੰਡਾ ਫਿਰ ਘਰੇ ਨਹੀਂ ਰਿਹਾ ਕਿ ਕੰਮ ਹੈ?
ਹਾਂ, ਮੁੰਡਾ ਘਰੀ ਆ ਜੀ, ਬੁਲਾ ਲੈਣਾ। ਦੇਖੋ ਤੁਸੀਂ ਪੁੱਤਰਾ, ਲੈ ਚਾਹ ਪਾਣੀ। ਹੁਣੇ ਦੇਖੋ ਤੁਸੀਂ ਮੁੰਡਾ, ਤੁਹਾਨੂੰ ਇੰਨੀ ਗੱਲ ਦੱਸਦਾ ਵੀ ਆਲੇ ਦੁਆਲੇ ਦੇ ਪਿੰਡਾਂ 'ਚ ਨਹੀਂ ਮਿਲਣਾ ਤੁਹਾਨੂੰ।
ਨਾ ਨਾ, ਠੀਕ ਹੈ ਜੀ। ਅਮਲੀ ਨੇ ਦੱਸ ਹੀ ਦਿੱਤਾ ਸੀ।
ਆ ਜੀ ਮੁੰਡਾ ਠੀਕ।
ਆ ਪਾਣੀ ਦੇ।
ਪੈਰਾਂ 'ਚ ਡਿੱਗ ਜਾ, ਪੈਰਾਂ 'ਚ।
ਹਲੋ, ਕੋਈ ਗੱਲ ਨਹੀਂ ਪੁੱਤਰਾ, ਕੋਈ ਆ ਲੈ ਪਾਣੀ ਲਓ ਜੀ ਸਰਦਾਰ ਸਾਹਿਬ ਪਾਣੀ।
ਉਹ ਕੋਈ ਨਹੀਂ, ਬਹੁਤ ਵਧੀਆ ਦੇਖੋ
ਮੁੰਡਾ ਦੇਖੋ ਜੀ, ਕੋਈ ਪੁੱਛਣਾ ਕਰਨਾ ਹੋਵੇ ਕੁਛ।
ਨਾ ਠੀਕ। ਬਸ
ਲੈ ਪੁੱਤਰਾ, ਫਿਰ ਤੂੰ ਮੋਟਰ ਤੇ ਜਾ ਆਪਣੀ ਮੋਟਰ।
ਜਿੱਦਾਂ ਜਵਾਕ ਨੂੰ ਘਰੇ ਰਹਿਣ ਦਿਓ ਜੀ।
ਨਹੀਂ ਨਹੀਂ, ਉਹਨੂੰ ਤਾਂ ਜਾਣ ਦੋ ਜੀ।
ਚਲੋ ਕੋਈ।
ਹਾਂ, ਉੱਥੇ ਕੋਈ ਹੈ ਨਹੀਂ ਖੇਤ ਬੰਨੇ, ਉਹਨੂੰ ਦੇਖ ਕੇ ਆਉਂਦੇ ਪਾਣੀ ਪੂਣੀ ਲੱਗਦਾ ਹੋਇਆ।
ਕਿੰਨੀ ਕੁ ਜ਼ਮੀਨ ਆਈ ਆਪਣੇ ਕੋਲ?
ਜ਼ਮੀਨ ਤਾਂ ਜੀ ਆਪਣਾ ਵੱਡੇ ਹੀ ਟੱਕ ਹੈ ਜੀ, 20 ਕਿੱਲਿਆਂ ਦਾ ਇੱਕ। ਨਾ ਮੁੰਡੇ ਨੂੰ ਕੁਛ ਕਰਨ ਦੀ ਲੋੜ ਆ, ਠੀਕ ਆ, ਬਸ ਮੁੰਡਾ ਉਸੇ ਤੇ ਰਾਜ ਕਰੂਗਾ।
ਮੈਂ ਕਿਹਾ ਸੀ ਵੀ ਕੁੜੀ ਆਪਣੀ ਫੁੱਲ ਐਸ਼ ਕਰੂਗੀ, ਬਹੁਤ ਤਕੜੇ ਤਕੜੇ MLA ਹੋ ਗਏ, ਬਹੁਤ ਤਕੜੀ ਚੜਾਈ ਹੈ ਇਹਨਾਂ ਦੀ ਤਾਂ।
ਤੇ ਕੰਮ ਕਾਰ ਫਿਰ ਨਹੀਂ, ਉਹ ਤਾਂ ਚਲੋ ਠੀਕ ਹੈ, ਫਿਰ ਕੰਮ ਕਾਰ ਵੀ ਚਲੋ।
ਕੰਮ ਕਰ ਜਦੋਂ ਆਪਣੇ ਕੋਲ ਤੁਹਾਨੂੰ ਦੱਸਿਆ ਜ਼ਮੀਨ ਖੁੱਲੀ ਜੀ, ਕੰਮ ਕਰਨ ਦੀ ਕੀ ਲੋੜ ਆ, ਨਾ ਮੈਨੂੰ ਨਾ ਮੁੰਡੇ ਨੂੰ।
ਅੱਛਾ ਅੱਛਾ, ਚਲੋ
ਠੀਕ ਹੈ, ਸੀਰੀ ਪਾਲੀ ਦੇਖੀ ਜਾਂਦੇ ਨੇ, ਮੋਟਰ ਤੇ ਛੱਡ ਰੱਖਣੇ, ਬਸ ਉੱਥੇ ਉਹੀ ਰਹਿੰਦੇ ਨੇ।
ਹਾਂ,
ਠੀਕ।
ਬਸ ਆਪਾਂ ਨੂੰ ਤਾਂ ਗੇੜਾ ਬੱਲਾ ਮਾਰ ਲਈਦਾ ਗਾ, ਬਸ ਹੋਰ ਕੁਛ ਨਹੀਂ।
ਮੈਂ ਚਲੋ ਵਧੀਆ ਜੀ, ਬਾਕੀ ਤਾਂ ਬੱਚਿਆਂ ਦੇ ਭਾਗ ਅੱਗੇ ਹੈ ਨਾ।
ਹਾਂ ਹਾਂ, ਮੇਨ ਤਾਂ ਉਹ ਹੈ ਜੀ, ਦੋਵਾਂ ਦਾ ਜਿਹਨੇ ਜ਼ਿੰਦਗੀ ਲੰਘਾਉਣੀ ਆ ਉਹਨਾਂ ਦਾ ਆਪਦੇ ਚ ਬਣਨੀ ਚਾਹੀਦੀ ਆ, ਆਪਾਂ ਤਾਂ ਕੀ ਲੈਣਾ ਗਾ ਇਹ ਚੀਜ਼ਾਂ ਤੋਂ।
ਹਾਂ, ਉਹ ਤਾਂ ਹੈ। ਹਾਂ ਹਾਂ, ਉਹ ਤਾਂ ਹੈ।
ਬਾਕੀ ਚਲੋ ਐਂ ਵੀ ਜਦੋਂ ਕੁੜੀ ਆਊਗੀ ਰਾਜ ਤਾਂ ਜੇ ਹੈਗਾ ਆਪਣੇ ਪੱਲੇ ਕੁਛ ਫੇਰ ਹੀ ਕਰੂਗੀ ਉਹ।
ਹਾਂ, ਉਹ ਤਾਂ ਹੈ ਜੀ।
ਬਾਕੀ ਮੈਂ ਕਿਹਾ ਸੀ ਕਿ ਵੀ ਸਾਰੇ ਸੰਦ ਸੱਪੇ ਸਭ ਕੁਛ ਹੈਗਾ, ਕੋਈ ਘਾਟ ਨਹੀਂ ਹੈਗੀ। ਮਖਾਂ ਕੁੜੀ
ਫਿਰ ਹੋਰ ਕੋਈ ਕੰਮ ਕਾਰ ਵੀ, ਕੋਈ ਸਾਈਡ ਬਿਜ਼ਨਸ ਕੀਤਾ?
ਸਾਈਡ ਬਿਜ਼ਨਸ ਤਾਂ ਆਪਾਂ ਬਾਹਰ ਭੇਜਣ ਦਾ ਕੰਮ ਵੀ ਕਰਦੇ ਹਾਂ।
ਅੱਛਾ ਜੀ।
ਹਾਂ ਜੀ ਹਾਂ, ਬਹੁਤ ਬੰਦੇ ਭੇਜਤੇ ਆਪਾਂ, ਆਪਣਾ ਮੁੰਡਾ ਵੀ ਭੇਜਣਾ ਦੀ, ਫਿਰ ਐਂ ਹੋ ਗਿਆ ਵੀ ਚਲੋ ਵਿਆਹ ਕਰਾ ਕੇ ਇਕੱਠੀ ਭੇਜ ਦਾਂਗੇ ਕੁੜੀ ਦੇ ਨਾਲ।
ਆਪਣੀ ਕੁੜੀ ਨੇ ਵੀ ਐਮਏ ਕੀਤੀ।
ਹਾਂ ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹ ਤਾਂ ਚਲੋ ਭਾਗ ਜਿਹੇ ਜਿਹੇ ਲਿਖੇ ਹੋਏ ਉਹ ਹਜੇ ਆਪਾਂ ਕਰ ਲਾਂਗੇ।
ਹਾਂ, ਨਾ ਚਲੋ ਕੋਈ ਗੱਲ ਨਹੀਂ, ਵੈਸੇ ਵੀ ਆਪਣੀ ਕੋਈ ਮੰਗ ਹੋਵੇ ਵੀ।
ਮੰਗਾਂ ਦੀਆਂ ਗੱਲਾਂ ਪਹਿਲਾਂ, ਬਾਅਦ ਚ ਤੁਸੀਂ ਘਰ ਪਹਿਲਾਂ ਆਪਣੀ ਕੋਠੀ ਦੇਖੋ ਇੱਧਰ ਕਿਹੜੀ ਪੌਣੇ ਕਿੱਲੇ ਵਿੱਚ ਕੋਠੀ ਪਾਈ ਹੋਈ ਆਪਾਂ ਪਿੰਡ 'ਚ ਤੁਹਾਨੂੰ ਇਹੋ ਜਿਹੀ
ਕੋਈ ਨਹੀਂ ਜੀ, ਬਸ।
ਆ ਜਾਓ, ਆ ਜਾਓ, ਆਪਾਂ ਦਿਖਾਉਣੇ ਘਰ ਬਾਰ ਦੇਖੋ।
ਕੋਈ ਕੋਠੀ ਨਹੀਂ ਮਿਲਣੀ ਹੈਗੀ। ਹਾਂ, ਘਰ ਬਾਰ ਡੰਗਰ ਦੁੱਧ ਵਾਸਤੇ ਨੇ, ਬਾਕੀ ਫਾਰਮ ਤਾਂ 200 ਡੰਗਰ ਦਾ ਆਪਣਾ ਪਰਲੀ ਸਾਈਡ।
ਮੈਂ ਕਿਹਾ ਬਹੁਤ ਚੜਾਈ ਹੈਗੀ, ਤੁਸੀਂ ਆਪੇ ਦੇਖੋਗੇ ਆਪਣੀਆਂ ਅੱਖਾਂ ਨਾਲ। ਤਿੰਨ ਤਾਂ ਕੋਠੀਆਂ ਪਰਚੇ ਨੇ, ਉਹ ਕੋਠੀ ਦਾ ਕੰਮ ਸਟਾਰਟ ਹੋ ਰਿਹਾਗਾ, ਦੋ ਕੋਠੀਆਂ ਤੇ ਗੱਡੀ ਆ, ਉਹ ਗੱਡੀ ਖੜੀ ਆ। ਮੈਂ
ਬਸ ਰੁਤਬੇ ਤੇ ਪੈਸੇ ਦੀ ਕੋਈ ਘਾਟ ਹੀ ਨਹੀਂ ਹੈਗੀ, ਠੀਕ ਆ। ਮੁੰਡਾ ਦੇਖਣ ਦੀ ਤੁਹਾਨੂੰ ਲੋੜ ਹੀ ਨਹੀਂ, ਮੇਰੀ ਗੱਲ ਸੁਣ, ਮੁੰਡੇ ਦੀ ਤੁਹਾਨੂੰ ਲੋੜ ਹੀ ਨਹੀਂ, ਪੈਸਾ ਆਪਣੇ ਕੋਲ ਇੰਨਾ ਜ਼ਿਆਦਾ ਹੈ।
ਨਾ ਠੀਕ।
ਜਦੋਂ ਪੈਸਾ ਹੀ ਹੈਗਾ ਮਗਰ ਮੁੰਡੇ ਦਾ ਕੀ ਕਰਨਾ।
ਕਿਹਾ ਤੁਸੀਂ ਸਾਡੇ ਤੋਂ ਗੱਲਾਂ ਜਿਹੜੇ ਆਪਣੇ ਲੀਡਰ ਲੂਡਰਾਂ ਨਾਲ ਤਾਂ ਉਹੀ ਬਣਦੀ ਆ, ਸਭ ਕੁਛ ਉਹੀ ਕਾਰਡ ਕੂੜ ਜੇ ਲਵਾ ਰੱਖੇ ਨੇ ਸਾਰੇ ਘਰਦਿਆਂ ਦੇ।
ਆਪਣੇ ਕੋਲ ਲੀਡਰ ਦਾ ਸਾਰੇ ਦੀਵਾਲੀ ਲੋਹੜੀ ਲੈਣ ਆਉਂਦੇ ਨੇ ਜਦੋਂ ਲੋਹੜੀ ਦੀਵਾਲੀ ਲੈਣ ਆ ਗਏ ਮਗਰ ਰਹਿ ਕੀ ਗਿਆ, ਆਪਾਂ ਨੂੰ ਕੀ ਫੰਗ ਜਾਣਗੇ।
ਆਹ ਦੇਖ ਲਓ ਸਰ, ਆਹ ਪਈ ਆ ਕਣਕ, ਆਹ ਕਣਕ ਕੁਣਕ ਉਹੀ ਦੇ ਜਾਂਦੇ ਨੇ ਡਿਪੂ ਵਾਲੇ।
ਬਸ ਇਹ ਤਾਂ ਕਿਤੇ ਮਾਣ ਹੀ ਨਹੀਂ ਕਰਿਆ ਹੈਗਾ, ਇਹ ਤਾਂ ਆਪਣੇ ਧੱਕੇ ਨਾਲ ਹੀ ਕਾਰਡ ਜਿਹੜੇ ਵੀ ਆਉਂਦੇ ਨੇ ਸਰਕਾਰੀ ਸਾਰੇ ਆਪਣੇ ਘਰੇ ਹੀ ਬਣ ਜਾਂਦੇ ਨੇ ਬੈਠਿਆਂ।
ਫਿਰ ਇੰਨੇ ਤਕੜੀ ਪਹੁੰਚ ਇਹਨਾਂ ਦੀ। ਆਹ ਇੱਕ ਦੂਜੀ ਕੋਠੀ ਹੈਗੀ, ਉਹ ਨੌਕਰਾਣੀ ਲੱਗੀ ਹੋਈ ਆ ਤੇ ਉਹ ਮਤਲਬ ਤੀਜੀ ਕੋਠੀ ਹੋਤੀ ਸਟਾਰਟ ਆ ਕੰਮ।
ਨੌਕਰਾਂ ਨੂੰ ਪੁੱਛ ਸਕਦੇ ਆ, ਆਪਣੇ ਕਿਸੇ ਚੀਜ਼ ਦੀ ਪੈਸੇ ਦੀ ਕਿਤੇ ਘਾਟ ਨਹੀਂ ਛੱਡੀ ਹੈਗੀ, ਐਡਵਾਂਸ ਹੀ ਚੱਲਦੇ ਨੇ ਸਾਰਿਆਂ ਨੂੰ।
ਮੈਂ ਕਿਹਾ ਫੁੱਲ ਕੰਮ ਚੜਾਈ ਚਾ। ਹਾਂ, ਹੋਰ ਦੱਸੋ ਕੋਈ ਘਾਟ ਬਾਤ ਦੱਸੋ।
ਤੇ ਬਾਕੀ ਕਿਸੇ ਚੀਜ਼ ਦੀ ਘਾਟ ਵਾ ਤੁਸੀਂ ਦੇਖੋ, ਮੁੰਡਾ ਦੇਖ ਹੀ ਲੱਤੇ ਸੀ, ਹੋਰ ਤਾਂ ਮੁੰਡੇ ਦਾ ਤੁਸੀਂ ਕੀ ਦੇਖਣਾ ਹੈ, ਠੀਕ ਹੈ ਨਾ। ਮੇਨ ਤਾਂ ਇਹੀ ਚੀਜ਼ ਹੁੰਦਾ ਆਪਣਾ ਘਰ-ਬਾਰ ਪੈਸਾ ਧੇਲੀ, ਮੈਂ ਕਹਿੰਦਾ ਘਾਟ ਹੀ ਨਹੀਂ ਕਿਸੇ ਚੀਜ਼ ਦੀ, ਤੁਸੀਂ ਐਂ ਦਿਨ ਨੂੰ ਪੈਸੇ ਦੇ ਸਿਰ ਤੇ ਸਾਰੀ ਗੇਮ ਘਮਾਈ ਦੀ ਆਪਾਂ ਨੇ।
ਨਾ ਠੀਕ। ਚਲੋ ਬਾਕੀ
ਕਰੋੜਾਂ 'ਚ ਖੇਡੂਗੀ ਗੁੱਡੀ।
ਬਾਥਰੂਮ ਕਰਨਾ ਪਿਆ ਵਧੀਆ ਮਾੜਾ ਜਿਹਾ।
ਬਾਥਰੂਮ ਜਾ ਕੇ ਆਉਣਾ
ਪਰ
ਜਾਇਓ ਅੰਦਰ ਜਾਇਓ, ਆਮਣੀ ਨਾਲ ਕਰਾ ਕੇ ਲਿਆ, ਨਾਲ ਕਰਾ।
ਇੱਧਰ ਜਾਇਓ ਜੀ ਫਿਰ। ਬਾਬਾ ਆ ਗਿਆ, ਕੋਈ ਨਾ।
ਹਾਂ, ਕੋਈ ਨਹੀਂ।
ਹਾਂ ਜਾ।
ਕਿਵੇਂ ਬੰਦਾ ਹੱਥ ਚ ਨਾ ਨਿਕਲ ਜੇ, ਤੈਨੂੰ ਮੈਂ ਦੱਸਦਾ ਵਿਚੋਲਗਿਰੀਆਂ ਵਾਲੇ ਵੱਟ ਕੱਢ ਦੂੰਗਾ, ਠੀਕ ਆ। ਪਾਣੀ ਚੜ ਜਾਣਾ ਚਾਹੀਦਾ।
ਮੈਂ ਕਿਹਾ ਤੁਸੀਂ ਟੈਨਸ਼ਨ ਨਾ ਲਓ, ਮੈਂ ਚੱਬ ਕੱਢ ਦੂੰਗਾ।
ਸਾਰੀ ਉਮਰ ਦਾ ਮਾਲ ਪੱਤਾ ਜ਼ਿੰਮੇਵਾਰੀ ਮੇਰੀ, ਜੇ ਕੱਚੀ ਗੱਲ ਹੋ ਗਈ ਤੇਰੀ ਕਟਾ ਦੇਣੀ ਆ।
ਮੈਂ ਕਿਹਾ ਜੇ ਇਸ ਵਾਰ ਰਿਸ਼ਤਾ ਨਾ ਹੋਇਆ ਤੁਸੀਂ ਮੈਨੂੰ ਘਰੇ ਨਾ ਵੜਿਓ। ਹੋਰ ਦੱਸੋ, ਕੋਕੇ ਫੁੱਲ ਲਾਏ ਹੋਏ ਨੇ।
ਬਸ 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 ਬੰਨ ਦੇ, ਬੰਨ ਦੇ।
ਮੈਂ ਤਾਂ
ਮੈਂ ਕਹਿੰਦਾ ਰਿਸ਼ਤੇ ਬਹੁਤ ਮੁੜ ਗਏ ਮੁੰਡੇ ਤੇ ਇਸ ਲੱਛਣਾਂ ਕਰਕੇ ਬਸ।
ਇਸ ਵਾਰ ਮੁੰਡਾ ਤੁਹਾਡਾ ਨਹੀਂ ਰਹਿੰਦਾ ਛੜਾ, ਮੈਂ ਤੁਹਾਨੂੰ ਕਹਿੰਦਾ ਬਸ ਕੰਮ ਹੋ ਜਾਊਗਾ।
ਵਾਹ ਵਾਹ,
ਆਓ ਜੀ, ਆ ਗਏ ਨਾ ਦਿਓ, ਮੈਂ ਹੈਗਾ ਨਾ ਵਿੱਚ ਵਿਚਾਲੇ।
ਹਾਂ
ਪਹਿਲੇ ਕਿੰਨੇ ਰਿਸ਼ਤੇ ਕਰਾਏ ਨੇ ਮੈਂ, ਫਿਰ ਇਹੋ ਜਿਹੀ ਗੱਲ ਨਹੀਂ ਹੈਗੀ ਕੋਈ।
ਹਾਂ
ਫੁੱਲ ਰਾਜ ਕਰੂਗੀ ਕੁੜੀ। ਬਾਕੀ ਸਰਦਾਰ ਸਾਹਿਬ ਦਾ ਤੁਹਾਨੂੰ ਪਤਾ ਹੀ ਹੈਗਾ।
ਸਰਦਾਰ ਤੁਹਾਨੂੰ ਦੱਸੇ ਦਿੱਤਾ ਜੀ, ਪੈਸਾ ਹੋ ਗਿਆ, ਜ਼ਮੀਨ ਹੋ ਗਈ, ਕੋਠੀਆਂ ਹੋ ਗਈਆਂ, ਕਾਰਾਂ ਹੋ ਗਈਆਂ, ਫਾਰਮ ਹੋ ਗਏ, ਮਤਲਬ ਮੰਗ ਰਹਿ ਕੀ ਹੈ ਹੋਰ?
ਨਾ
ਆਪਾਂ ਕਿਤੇ ਕੁੜੀ ਕੱਕੀ ਇਹਦੇ ਲਈ ਬਣਾਉਣੀ, ਇਹੀ ਚੀਜ਼ਾਂ ਨਾਲ ਹੀ ਹੁੰਦਾ ਹੁੰਦਾ, ਹੋਰ ਕੀ ਹੁੰਦਾ ਵੀ ਆਪਣੀ ਰਾਜ ਕਰੇ ਅੱਗੇ ਜਾ ਕੇ।
ਹਾਂ ਉਹ ਤਾਂ ਨਾ ਸਹੀ ਗੱਲ
ਬਸ ਆਹੀ ਹੁੰਦਾ,
ਨਾ, ਠੀਕ ਹੈ,
ਹੋਰ ਦੱਸੋ ਫਿਰ ਕਿੱਦੇ ਆਈਏ ਦੇਖਣ, ਗੱਲ ਪੱਕੀ ਸਮਝੀ?
ਬਸ ਠੀਕ। ਹਾਂ ਤੇ ਕੋਈ ਨਹੀਂ, ਆਵਾ ਅਮਲੀ ਨਾਲ ਗੱਲ ਕਰਦੇ ਹਾਂ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਅਮਲੀ, ਠੀਕ ਆ।
ਠੀਕ ਹੈ ਨਾ, ਮੈਂ ਦੱਸਦਾ।
ਬਸ ਕੋਈ ਗੱਲ ਨਹੀਂ ਤੁਸੀਂ।
ਬਸ ਤੈਨੂੰ ਪਤਾ ਹੁਣ ਤੱਕ ਸਰਦਾਰ ਸਾਹਿਬ ਨੂੰ ਤੁਹਾਨੂੰ ਦੇ ਕੇ ਲੈ ਵੀ ਕੋਈ ਚੀਜ਼
ਹਾਂ
ਹਾਂ ਹਾਂ, ਮੈਂ ਬਸ ਬਾਕੀ ਸਾਰਾ ਕੁਝ ਦੱਸੀ ਹੋਇਆ ਇਹਨਾਂ ਨੂੰ, ਬਾਕੀ ਦੇਖ ਲਾਂਗੇ ਆਪਾਂ, ਕੋਈ ਗੱਲ ਨਹੀਂ।
ਦੀ ਘਾਟ ਦੇ ਕੇ ਨਹੀਂ ਰਹੇਗੀ। ਹਾਂ ਹਾਂ ਹਾਂ, ਕੁੜੀ ਆਪਾਂ ਨੂੰ ਕੋਈ ਲੋੜ ਨਹੀਂ, ਜੇ ਤੁਸੀਂ ਐਂ ਵੀ ਕਹਿੰਦੇ ਹੋ ਵੀ ਬਿਨਾਂ ਦੇਖੇ ਵੀ ਲੈ ਆਵਾਂਗੇ,
ਤੇ ਕੋਈ ਨਾ ਫਿਰ।
ਨਾ ਨਾ ਕੋਈ ਉਹ ਨਹੀਂ, ਕੁੜੀ ਤਾਂ ਬਥੇਰੀ ਸੋਹਣੀ ਹੈ, ਜਾਂ ਅਮਲੀ ਨੂੰ ਪੁੱਛ ਲਓ।
ਠੀਕ ਆ, ਠੀਕ ਆ ਨਾ, ਕੋਈ ਉਹੋ ਜਿਹੀ ਗੱਲ ਨਹੀਂ। ਕਿਤੇ ਮਰਜੀ ਪਿੰਡ
ਨਾ ਨਾ, ਕੁੜੀ ਮੈਂ
ਹਾਂ
ਦੀ ਛੱਡੋ, ਆਲੇ ਦੁਆਲੇ ਚਾਰ ਪਿੰਡਾਂ 'ਚ ਆਪਣਾ ਰੁਤਬਾ ਪੁੱਛ ਲਿਓ ਕਿਸੇ ਨੂੰ ਮਰਜੀ,
ਦੱਸਿਆ ਹੋਇਆ ਇਹਨਾਂ ਨੂੰ। ਹਾਂ ਹਾਂ,
ਨਾ ਠੀਕ ਹੈ ਜੀ,
ਠੀਕ ਹੈ ਨਾ। ਪੈਸੇ ਦੇ ਸਿਰ ਤੇ ਗੇਮ, ਅਫਸਰਦਾਰੀ, ਸਾਰਾ ਕੁਝ, ਸਰਕਾਰੀ ਮੁਲਾਜ਼ਮ।
ਬਸ
ਤੁਸੀਂ ਅੱਜ ਤਾਂ ਬਸ ਮੈਂ ਬਾਹਰੇ ਜਾਣਾ ਤੇ ਉਹਦੇ ਕਰਕੇ ਕੋਈ ਆਇਆ ਨਹੀਂ, ਨਹੀਂ ਤੁਹਾਨੂੰ ਉਰੇ ਬਹੁਤ ਮਿਲ ਜਾਣਾ।
ਨਾ ਠੀਕ ਹੈ ਜੀ।
ਮੈਂ ਕਿਹਾ ਬਹੁਤ ਮੈਂ ਦੱਸਿਆ ਹੋਇਆ ਤੁਹਾਡੇ ਬਾਰੇ ਸਰਦਾਰ ਸਾਹਿਬ।
ਬਸ ਠੀਕ ਹੈ ਜੀ,
ਹਾਂ ਹਾਂ, ਚੱਲੀਏ ਫਿਰ ਤਾਂ ਆਪਾਂ।
ਹਾਂ ਚਲੋ ਠੀਕ ਹੈ ਜੀ,
ਹਾਂ
ਠੀਕ ਹੈ, ਠੀਕ ਹੈ ਜੀ, ਮਿਲਦੇ ਆ।
ਹਾਂ ਹਾਂ ਠੀਕ ਠੀਕ।
ਬਸ ਦਿਨ ਦੱਸ ਦਿਓ, ਬਸ ਅਸੀਂ ਆ ਕੇ ਕੁੜੀ ਨੂੰ ਲੈ ਜਾਣਾ, ਬਸ ਜਿਵੇਂ ਕਹੋਗੇ ਉਸ ਰੋਟ। ਠੀਕ ਹੈ ਜੀ,
ਚਲੋ ਠੀਕ ਹੈ ਸਰਦਾਰ ਸਾਹਿਬ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂ ਹਾਂ, ਚਲੋ ਚੰਗਾ ਫਿਰ।
ਹੋਰ ਦੱਸੋ ਕੋਈ ਸੇਵਾ?
ਹਾਂ, ਮੋਟਰਸਾਈਕਲ ਕੱਢ ਦਿੱਤਾ ਫਿਰ, ਮੈਂ ਮੋਟਰਸਾਈਕਲ ਕੱਢ ਲਾਂ ਮਾੜਾ ਜਿਹਾ।
ਬਸ ਠੀਕ ਠੀਕ।
ਤੇ ਬਸ ਠੀਕ ਹੈ ਹੁਣ ਤਾਂ ਕੰਮ, ਬਸ ਮੈਂ ਕਰਾ ਦੂੰ ਬਾਕੀ ਹੈ ਤਾਂ ਆਪਾਂ ਨੂੰ।
ਬਸ ਠੀਕ ਹੈ, ਹੋਰ ਕੋਈ? ਬਸ ਠੀਕ ਹੈ। ਕੋਈ ਹੋਰ ਕੋਈ ਬੰਦਾ ਵਿੱਚ ਹੁੰਦਾ, ਕੋਈ ਗੱਲ ਨਹੀਂ, ਠੀਕ ਆ, ਬੰਦੇ ਨੂੰ ਇਹਨੂੰ ਬੰਨ ਦੇਣਾਗਾ, ਪੈਸੇ ਆਪਾਂ ਖੁੱਲੇ ਚਲਾ ਲਾਂਗੇ।
ਮੈਂ ਕਿਹਾ ਤੁਸੀਂ ਜਮੇ ਉਹ ਨਾ ਕਰੋ, ਮੈਂ ਬਸ ਲਾ ਦੂੰ ਤੋ
ਬਸ ਬਸ, ਠੀਕ ਹੈ, ਠੀਕ ਹੈ। ਬਣਦੀ ਲੱਗਦੀ ਹੈ ਗੱਲ।
ਲੈ ਕੇ ਹੁਣ ਤਾਂ ਖੁਸ਼ ਹੈ ਕਿ ਨਹੀਂ? ਕਿਵੇਂ ਦੁਖੀ ਜਿਹਾ ਕਾਹਤੋਂ ਲੱਗਦਾ ਨਾ?
ਓਏ ਅਮਰੀਆ,
ਕਿੰਨਾ ਵਧੀਆ ਰਿਸ਼ਤਾ ਦਿਖਾ ਕੇ ਲਿਆਇਆ ਤੈਨੂੰ ਮੈਂ, ਫਿਰ ਵੀ ਤੂੰ।
ਉਹ ਕਾਹਦਾ ਰਿਸ਼ਤਾ ਯਾਰ,
ਹੈਂ?
ਉਹ ਬੰਦੇ ਲਵੇ ਇੰਨਾ ਪੈਸਾ, ਉਹਦੀ ਫੇਰ ਵੀ ਨੀਤ ਨਹੀਂ ਭਰਦੀ ਯਾਰ, ਹਰਦਮ ਪੈਸਾ ਪੈਸਾ ਪੈਸਾ।
ਹਾਂ,
ਓਏ ਮੈਂ ਕੁੜੀ ਵੇਚਣੀ ਨਹੀਂ ਹੈਗੀ ਅਮਲੀਆ, ਮੈਂ ਕੁੜੀ ਦਾ ਵਿਆਹ ਕਰਨਾ। ਉਹ ਬੰਦੇ ਲਵੇ ਭਲਾ ਕੀ ਘਾਟਾ, 20 ਕਿੱਲਿਆਂ ਦੀ ਕਣਕ ਨਾਲ ਉਹਨੂੰ ਰੱਜ ਨਹੀਂ ਆਉਂਦਾ, ਤੇ ਹਜੇ 2 ਰੁਪਏ ਕਿਲੋ ਕਣਕ ਨਹੀਂ ਕਣਕ ਲੈਂਦਾ ਯਾਰ ਉਹ ਹਜੇ। ਓਏ ਅਮਲੀਆ, ਤੂੰ ਆਪ ਸੋਚ, ਇਹੋ ਜਿਹੇ ਸਰਦਾਰਾਂ ਕਰਕੇ ਨਾ ਆਏ ਸਾਲ ਲੱਖਾਂ ਬੱਚੇ ਭੁੱਖਮਰੀ ਦੇ ਕਾਰਨ ਮਰ ਜਾਂਦੇ ਨੇ। ਨਾ ਅਮਲੀਆ, ਮੈਂ ਨਹੀਂ ਇਹੋ ਜਿਹੇ ਸਰਦਾਰਾਂ ਨਾਲ ਆਪਣੀ ਕੁੜੀ ਵਿਆਹ ਸਕਦਾ।
ਉਹ ਤੂੰ ਤਾਂ ਹੋਰ ਉਹ ਚ ਪੈ ਗਿਆ। ਉਹ ਮੇਰੀ ਗੱਲ ਸੁਣ, ਜਦੋਂ ਰਿਸ਼ਤਾ ਹੋ ਗਿਆ ਨਾ, ਆਪਣੇ ਵੀ ਕੰਮ ਹੀ ਹੋ ਜਾਇਆ ਕਰਨਗੇ ਝੱਟ ਪੱਟ। ਤੈਨੂੰ ਮੈਂ ਹੋਰ ਦੱਸਦਾ, ਹਾਲ ਕਿੱਡੀ ਕੁ ਉਮਰ ਹੋਈ ਆ ਉਹਦੀ, ਆਪਦੀ ਵੀ ਪੈਨਸ਼ਨ ਲਵਾਈ ਫਿਰਦਾ ਨਾਲੇ ਆਪਦੀ ਘਰ ਵਾਲੀ ਦੀ।
ਓਏ ਇਹ ਚ ਕੀ ਬਹਾਦਰੀ ਵਾਲਾ ਕੰਮ ਆ ਅਮਲੀਆ, ਇਹ ਦੱਸੀ।
ਬਹਾਦਰੀ ਉਹ ਆਪਣੇ ਵਰਗਿਆਂ ਦੀ ਲੱਗੀ ਨੀ, ਉਹ ਪਤੰਦਰ ਲਵਾਈ ਫਿਰਦਾ। ਤੂੰ ਐ ਸੋਚ,
ਨਾ ਲੋਕਾਂ ਨੇ ਗਰੀਬਾਂ ਦੇ ਹੱਕ ਮਾਰ ਕੇ ਖਾਣੇ ਨੇ, ਕੀ ਸਰਦਾਰ ਆ ਯਾਰ ਉਹ, ਕੀ ਐਮਐਲਏ ਨੇ ਜਿਹੜੇ ਗਰੀਬਾਂ ਦੇ ਹੱਕ ਮਾਰ ਕੇ ਖਾਂਦੇ ਨੇ। ਓਏ ਇਹ ਪੈਨਸ਼ਨ ਚਾਹੀਦੀ ਹੈ ਤੇਰੇ ਵਰਗੇ ਲੋਕਾਂ ਨੂੰ, ਓਏ ਪੈਨਸ਼ਨ ਚਾਹੀਦੀ ਹੈ ਜਿਹੜੇ ਲੋਕ ਵਿਚਾਰੇ ਦਿਹਾੜੀਆਂ ਕਰਦੇ ਨੇ, ਗਰੀਬ ਨੇ, ਉਹਨੂੰ ਕੀ ਪੈਨਸ਼ਨ ਦਾ ਘਾਟਾ ਭਲਾ? ਉਹ ਜਾਇਦਾਦਾਂ ਨੇ ਉਹਦੇ ਕੋਲੇ ਤਾਂ। ਨੀਤ ਦਾ ਭੁੱਖਾ ਕਦੇ ਨਹੀਂ ਰੱਜਦਾ, ਢਿੱਡ ਦਾ ਭੁੱਖਾ ਰੱਜ ਜਾਂਦਾ ਅਮਲੀਆ।